ਸਰ, ਕੀ ਹੁਕਮ ਆਏ ਨੇ ਸਾਹਿਬ ਹੋਣਾਂ ਦਾ, ਕੀ ਕੀਤਾ ਜਾਵੇ?
ਮਾਨਯੋਗ ਡੀਜੀਪੀ ਸਾਹਿਬ ਤੇ ਐਸਐਸਪੀ ਗੁਰਦਾਸਪੁਰ ਸ਼੍ਰੀ ਹਰੀਸ਼ ਦਯਾਮਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੇ 11 ਤੋਂ ਲੈ ਕੇ 1 ਵਜੇ ਤੱਕ ਲੋਕਾਂ ਦੀਆਂ ਸ਼ਿਕਾਇਤਾਂ ਦੇ ਨਿਪਟਾਰੇ ਤੇ ਉਹਨਾਂ ਦਾ ਸੁਣਵਾਈ ਕੀਤੀ ਜਾ ਰਹੀ ਆ ਤੇ ਲੋਕਾਂ ਦੇ ਨਾਲ ਜਿਹੜੀ ਪਬਲਿਕ ਮੀਟਿੰਗ ਕਰਕੇ ਜਿਹੜੀਆਂ ਸ਼ਿਕਾਇਤਾਂ ਉਹਨਾਂ ਦਾ ਨਿਪਟਾਰਾ ਮੌਕੇ ਸਿਰ ਕੀਤਾ ਜਾ ਰਿਹਾ। ਜਿਹੜੀਆਂ ਸਾਡੇ ਕੋਲ ਜਿਹੜੀ ਕੋਈ 10 ਕੰਪਲੇਂਟਾਂ ਨਵੀਆਂ ਆਉਂਦੀਆਂ ਨੇ ਤੇ ਕੁਝ ਵੈਸੇ ਓਲਡ ਹੈਗਾ, ਉਹਨਾਂ ਦਾ ਜਿੱਦਾਂ ਪੀਜੀਡੀ ਪੋਰਟਲ ਦੀਆਂ, ਉਹਨਾਂ ਦਾ ਹੀ ਮੌਕੇ ਤੇ ਨਿਪਟਾਰਾ ਕੀਤਾ ਜਾ ਰਿਹਾ। ਜਿਸ ਤਰ੍ਹਾਂ ਤੁਸੀਂ ਦੇਖ ਹੀ ਰਹੇ ਹੋ ਵੀ ਪਬਲਿਕ ਬੈਠੀ ਹੋਈ ਆ, ਇਹਨਾਂ ਦੀ ਸ਼ਿਕਾਇਤਾਂ ਸੁਣ ਕੇ ਉਹਨਾਂ ਦਾ ਮੌਕੇ ਤੇ ਨਿਪਟਾਰਾ ਕੀਤਾ ਜਾ
ਸਰ, ਕੀ ਹੁਕਮ ਆਏ ਨੇ ਸਾਹਿਬ ਹੋਣਾਂ ਦਾ, ਕੀ ਕੀਤਾ ਜਾਵੇ?
ਮਾਨਯੋਗ ਡੀਜੀਪੀ ਸਾਹਿਬ ਤੇ ਐਸਐਸਪੀ ਗੁਰਦਾਸਪੁਰ ਸ਼੍ਰੀ ਹਰੀਸ਼ ਦਯਾਮਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੇ 11 ਤੋਂ ਲੈ ਕੇ 1 ਵਜੇ ਤੱਕ ਲੋਕਾਂ ਦੀਆਂ ਸ਼ਿਕਾਇਤਾਂ ਦੇ ਨਿਪਟਾਰੇ ਤੇ ਉਹਨਾਂ ਦਾ ਸੁਣਵਾਈ ਕੀਤੀ ਜਾ ਰਹੀ ਆ ਤੇ ਲੋਕਾਂ ਦੇ ਨਾਲ ਜਿਹੜੀ ਪਬਲਿਕ ਮੀਟਿੰਗ ਕਰਕੇ ਜਿਹੜੀਆਂ ਸ਼ਿਕਾਇਤਾਂ ਉਹਨਾਂ ਦਾ ਨਿਪਟਾਰਾ ਮੌਕੇ ਸਿਰ ਕੀਤਾ ਜਾ ਰਿਹਾ। ਜਿਹੜੀਆਂ ਸਾਡੇ ਕੋਲ ਜਿਹੜੀ ਕੋਈ 10 ਕੰਪਲੇਂਟਾਂ ਨਵੀਆਂ ਆਉਂਦੀਆਂ ਨੇ ਤੇ ਕੁਝ ਵੈਸੇ ਓਲਡ ਹੈਗਾ, ਉਹਨਾਂ ਦਾ ਜਿੱਦਾਂ ਪੀਜੀਡੀ ਪੋਰਟਲ ਦੀਆਂ, ਉਹਨਾਂ ਦਾ ਹੀ ਮੌਕੇ ਤੇ ਨਿਪਟਾਰਾ ਕੀਤਾ ਜਾ ਰਿਹਾ। ਜਿਸ ਤਰ੍ਹਾਂ ਤੁਸੀਂ ਦੇਖ ਹੀ ਰਹੇ ਹੋ ਵੀ ਪਬਲਿਕ ਬੈਠੀ ਹੋਈ ਆ, ਇਹਨਾਂ ਦੀ ਸ਼ਿਕਾਇਤਾਂ ਸੁਣ ਕੇ ਉਹਨਾਂ ਦਾ ਮੌਕੇ ਤੇ ਨਿਪਟਾਰਾ ਕੀਤਾ ਜਾ
ਸਰ, ਕੀ ਹੁਕਮ ਆਏ ਨੇ ਸਾਹਿਬ ਹੋਣਾਂ ਦਾ, ਕੀ ਕੀਤਾ ਜਾਵੇ?
ਮਾਨਯੋਗ ਡੀਜੀਪੀ ਸਾਹਿਬ ਤੇ ਐਸਐਸਪੀ ਗੁਰਦਾਸਪੁਰ ਸ਼੍ਰੀ ਹਰੀਸ਼ ਦਯਾਮਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੇ 11 ਤੋਂ ਲੈ ਕੇ 1 ਵਜੇ ਤੱਕ ਲੋਕਾਂ ਦੀਆਂ ਸ਼ਿਕਾਇਤਾਂ ਦੇ ਨਿਪਟਾਰੇ ਤੇ ਉਹਨਾਂ ਦਾ ਸੁਣਵਾਈ ਕੀਤੀ ਜਾ ਰਹੀ ਆ ਤੇ ਲੋਕਾਂ ਦੇ ਨਾਲ ਜਿਹੜੀ ਪਬਲਿਕ ਮੀਟਿੰਗ ਕਰਕੇ ਜਿਹੜੀਆਂ ਸ਼ਿਕਾਇਤਾਂ ਉਹਨਾਂ ਦਾ ਨਿਪਟਾਰਾ ਮੌਕੇ ਸਿਰ ਕੀਤਾ ਜਾ ਰਿਹਾ। ਜਿਹੜੀਆਂ ਸਾਡੇ ਕੋਲ ਜਿਹੜੀ ਕੋਈ 10 ਕੰਪਲੇਂਟਾਂ ਨਵੀਆਂ ਆਉਂਦੀਆਂ ਨੇ ਤੇ ਕੁਝ ਵੈਸੇ ਓਲਡ ਹੈਗਾ, ਉਹਨਾਂ ਦਾ ਜਿੱਦਾਂ ਪੀਜੀਡੀ ਪੋਰਟਲ ਦੀਆਂ, ਉਹਨਾਂ ਦਾ ਹੀ ਮੌਕੇ ਤੇ ਨਿਪਟਾਰਾ ਕੀਤਾ ਜਾ ਰਿਹਾ। ਜਿਸ ਤਰ੍ਹਾਂ ਤੁਸੀਂ ਦੇਖ ਹੀ ਰਹੇ ਹੋ ਵੀ ਪਬਲਿਕ ਬੈਠੀ ਹੋਈ ਆ, ਇਹਨਾਂ ਦੀ ਸ਼ਿਕਾਇਤਾਂ ਸੁਣ ਕੇ ਉਹਨਾਂ ਦਾ ਮੌਕੇ ਤੇ ਨਿਪਟਾਰਾ ਕੀਤਾ ਜਾ
ਸਰ, ਕੀ ਹੁਕਮ ਆਏ ਨੇ ਸਾਹਿਬ ਹੋਣਾਂ ਦਾ, ਕੀ ਕੀਤਾ ਜਾਵੇ?
ਮਾਨਯੋਗ ਡੀਜੀਪੀ ਸਾਹਿਬ ਤੇ ਐਸਐਸਪੀ ਗੁਰਦਾਸਪੁਰ ਸ਼੍ਰੀ ਹਰੀਸ਼ ਦਯਾਮਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੇ 11 ਤੋਂ ਲੈ ਕੇ 1 ਵਜੇ ਤੱਕ ਲੋਕਾਂ ਦੀਆਂ ਸ਼ਿਕਾਇਤਾਂ ਦੇ ਨਿਪਟਾਰੇ ਤੇ ਉਹਨਾਂ ਦਾ ਸੁਣਵਾਈ ਕੀਤੀ ਜਾ ਰਹੀ ਆ ਤੇ ਲੋਕਾਂ ਦੇ ਨਾਲ ਜਿਹੜੀ ਪਬਲਿਕ ਮੀਟਿੰਗ ਕਰਕੇ ਜਿਹੜੀਆਂ ਸ਼ਿਕਾਇਤਾਂ ਉਹਨਾਂ ਦਾ ਨਿਪਟਾਰਾ ਮੌਕੇ ਸਿਰ ਕੀਤਾ ਜਾ ਰਿਹਾ। ਜਿਹੜੀਆਂ ਸਾਡੇ ਕੋਲ ਜਿਹੜੀ ਕੋਈ 10 ਕੰਪਲੇਂਟਾਂ ਨਵੀਆਂ ਆਉਂਦੀਆਂ ਨੇ ਤੇ ਕੁਝ ਵੈਸੇ ਓਲਡ ਹੈਗਾ, ਉਹਨਾਂ ਦਾ ਜਿੱਦਾਂ ਪੀਜੀਡੀ ਪੋਰਟਲ ਦੀਆਂ, ਉਹਨਾਂ ਦਾ ਹੀ ਮੌਕੇ ਤੇ ਨਿਪਟਾਰਾ ਕੀਤਾ ਜਾ ਰਿਹਾ। ਜਿਸ ਤਰ੍ਹਾਂ ਤੁਸੀਂ ਦੇਖ ਹੀ ਰਹੇ ਹੋ ਵੀ ਪਬਲਿਕ ਬੈਠੀ ਹੋਈ ਆ, ਇਹਨਾਂ ਦੀ ਸ਼ਿਕਾਇਤਾਂ ਸੁਣ ਕੇ ਉਹਨਾਂ ਦਾ ਮੌਕੇ ਤੇ ਨਿਪਟਾਰਾ ਕੀਤਾ ਜਾ
ਸਰ, ਕੀ ਹੁਕਮ ਆਏ ਨੇ ਸਾਹਿਬ ਹੋਣਾਂ ਦਾ, ਕੀ ਕੀਤਾ ਜਾਵੇ?
ਮਾਨਯੋਗ ਡੀਜੀਪੀ ਸਾਹਿਬ ਤੇ ਐਸਐਸਪੀ ਗੁਰਦਾਸਪੁਰ ਸ਼੍ਰੀ ਹਰੀਸ਼ ਦਯਾਮਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੇ 11 ਤੋਂ ਲੈ ਕੇ 1 ਵਜੇ ਤੱਕ ਲੋਕਾਂ ਦੀਆਂ ਸ਼ਿਕਾਇਤਾਂ ਦੇ ਨਿਪਟਾਰੇ ਤੇ ਉਹਨਾਂ ਦਾ ਸੁਣਵਾਈ ਕੀਤੀ ਜਾ ਰਹੀ ਆ ਤੇ ਲੋਕਾਂ ਦੇ ਨਾਲ ਜਿਹੜੀ ਪਬਲਿਕ ਮੀਟਿੰਗ ਕਰਕੇ ਜਿਹੜੀਆਂ ਸ਼ਿਕਾਇਤਾਂ ਉਹਨਾਂ ਦਾ ਨਿਪਟਾਰਾ ਮੌਕੇ ਸਿਰ ਕੀਤਾ ਜਾ ਰਿਹਾ। ਜਿਹੜੀਆਂ ਸਾਡੇ ਕੋਲ ਜਿਹੜੀ ਕੋਈ 10 ਕੰਪਲੇਂਟਾਂ ਨਵੀਆਂ ਆਉਂਦੀਆਂ ਨੇ ਤੇ ਕੁਝ ਵੈਸੇ ਓਲਡ ਹੈਗਾ, ਉਹਨਾਂ ਦਾ ਜਿੱਦਾਂ ਪੀਜੀਡੀ ਪੋਰਟਲ ਦੀਆਂ, ਉਹਨਾਂ ਦਾ ਹੀ ਮੌਕੇ ਤੇ ਨਿਪਟਾਰਾ ਕੀਤਾ ਜਾ ਰਿਹਾ। ਜਿਸ ਤਰ੍ਹਾਂ ਤੁਸੀਂ ਦੇਖ ਹੀ ਰਹੇ ਹੋ ਵੀ ਪਬਲਿਕ ਬੈਠੀ ਹੋਈ ਆ, ਇਹਨਾਂ ਦੀ ਸ਼ਿਕਾਇਤਾਂ ਸੁਣ ਕੇ ਉਹਨਾਂ ਦਾ ਮੌਕੇ ਤੇ ਨਿਪਟਾਰਾ ਕੀਤਾ ਜਾ
ਸਰ, ਕੀ ਹੁਕਮ ਆਏ ਨੇ ਸਾਹਿਬ ਹੋਣਾਂ ਦਾ, ਕੀ ਕੀਤਾ ਜਾਵੇ?
ਮਾਨਯੋਗ ਡੀਜੀਪੀ ਸਾਹਿਬ ਤੇ ਐਸਐਸਪੀ ਗੁਰਦਾਸਪੁਰ ਸ਼੍ਰੀ ਹਰੀਸ਼ ਦਯਾਮਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੇ 11 ਤੋਂ ਲੈ ਕੇ 1 ਵਜੇ ਤੱਕ ਲੋਕਾਂ ਦੀਆਂ ਸ਼ਿਕਾਇਤਾਂ ਦੇ ਨਿਪਟਾਰੇ ਤੇ ਉਹਨਾਂ ਦਾ ਸੁਣਵਾਈ ਕੀਤੀ ਜਾ ਰਹੀ ਆ ਤੇ ਲੋਕਾਂ ਦੇ ਨਾਲ ਜਿਹੜੀ ਪਬਲਿਕ ਮੀਟਿੰਗ ਕਰਕੇ ਜਿਹੜੀਆਂ ਸ਼ਿਕਾਇਤਾਂ ਉਹਨਾਂ ਦਾ ਨਿਪਟਾਰਾ ਮੌਕੇ ਸਿਰ ਕੀਤਾ ਜਾ ਰਿਹਾ। ਜਿਹੜੀਆਂ ਸਾਡੇ ਕੋਲ ਜਿਹੜੀ ਕੋਈ 10 ਕੰਪਲੇਂਟਾਂ ਨਵੀਆਂ ਆਉਂਦੀਆਂ ਨੇ ਤੇ ਕੁਝ ਵੈਸੇ ਓਲਡ ਹੈਗਾ, ਉਹਨਾਂ ਦਾ ਜਿੱਦਾਂ ਪੀਜੀਡੀ ਪੋਰਟਲ ਦੀਆਂ, ਉਹਨਾਂ ਦਾ ਹੀ ਮੌਕੇ ਤੇ ਨਿਪਟਾਰਾ ਕੀਤਾ ਜਾ ਰਿਹਾ। ਜਿਸ ਤਰ੍ਹਾਂ ਤੁਸੀਂ ਦੇਖ ਹੀ ਰਹੇ ਹੋ ਵੀ ਪਬਲਿਕ ਬੈਠੀ ਹੋਈ ਆ, ਇਹਨਾਂ ਦੀ ਸ਼ਿਕਾਇਤਾਂ ਸੁਣ ਕੇ ਉਹਨਾਂ ਦਾ ਮੌਕੇ ਤੇ ਨਿਪਟਾਰਾ ਕੀਤਾ ਜਾ।